ਇੱਕ ਪਾਸੇ ਅੱਜ ਪੰਜਾਬ ਬੰਦ ਦਾ ਸੱਦਾ ਸੀ ਔਰ ਪੂਰਾ ਪੰਜਾਬ ਮੁਕੰਮਲ ਤੌਰ ਤੇ ਬੰਦ ਰਿਹਾ, ਤੇ ਦੂਜੇ ਪਾਸੇ ਖਨੌਰੀ ਬਾਰਡਰ ਤੇ ਲਗਾਤਾਰ ਜਿਹੜਾ ਤਣਾਅ ਵਾਲਾ ਮਾਹੌਲ ਬਣਦਾ ਨਜ਼ਰ ਆ ਰਿਹਾ ਹੈ, ਕਿਉਂਕਿ ਅੱਜ ਫੇਰ ਪੰਜਾਬ ਪੁਲਿਸ ਦੇ ਅਫਸਰ ਜਿਹੜੇ ਨੇ ਉਹ ਡੱਲੇਵਾਲ ਸਾਹਿਬ ਹੋਰਾਂ ਕੋਲ ਤੇ ਕਿਸਾਨ ਮੋਰਚੇ ਤੇ ਪਹੁੰਚੇ ਨੇ, ਕਿਉਂਕਿ ਉਹਨਾਂ ਨੂੰ ਸੁਪਰੀਮ ਕੋਰਟ ਵੱਲੋਂ ਇਹ ਹੁਕਮ ਹੋਏ ਨੇ ਕਿ 31 ਦਸੰਬਰ ਤੱਕ ਡੱਲੇਵਾਲ ਸਾਹਿਬ ਨੂੰ ਕਿਸੇ ਵੀ ਤਰ੍ਹਾਂ ਤੁਸੀਂ ਹਸਪਤਾਲ 'ਚ ਦਾਖਲ ਕਰਵਾਓ। ਤਾਂ ਉਧਰ ਕਿਸਾਨਾਂ ਨੇ ਵੀ ਆਪਣੀ ਘੇਰਾਬੰਦੀ ਮਜ਼ਬੂਤ ਕਰ ਦਿੱਤੀ ਹੈ। ਡੱਲੇਵਾਲ ਸਾਹਿਬ ਦੇ ਆਲੇ ਦੁਆਲੇ ਕਿਸਾਨਾਂ ਨੂੰ ਵੱਡੇ ਪੱਧਰ ਤੇ ਇਕੱਠਾ ਕੀਤਾ ਜਾ ਰਿਹਾ ਹੈ ਔਰ ਉਧਰ ਡੱਲੇਵਾਲ ਨੇ ਖੁਦ ਲਾਈਵ ਹੋ ਕੇ ਅੱਜ ਫੇਰ ਵੱਡੇ ਸਵਾਲ ਉਠਾਏ ਨੇ। ਤੇ ਉਧਰ ਜਿਹੜੇ ਐਸਕੇਐਮ ਦੇ ਆਗੂ ਬਲਬੀਰ ਸਿੰਘ ਰਾਜੇਵਾਲ ਨੇ, ਉਹਨਾਂ ਨੇ ਵੀ ਅੱਜ ਇੱਕ ਚਿੱਠੀ ਜਿਹੜੇ ਸੁਪਰੀਮ ਕੋਰਟ ਦੇ CJI, Chief Justice of India, ਉਹਨਾਂ ਨੂੰ ਲਿਖੀ ਹੈ ਔਰ ਸਿੱਧਾ ਸਵਾਲ ਪੁੱਛਿਆ ਕਿ ਤੁਸੀਂ ਦੱਸੋ ਕਿਹੜੀ ਧਾਰਾ ਦੇ ਮੁਤਾਬਕ ਜਿਹੜਾ ਪੁਲਿਸ ਨੇ ਰੋਡ ਬੰਦ ਕੀਤੇ ਨੇ ਤੇ ਸੰਵਿਧਾਨ ਦੀ ਕਿਹੜੀ ਧਾਰਾ ਦੇ ਮੁਤਾਬਕ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਤੇ ਦੂਜੇ ਪਾਸੇ ਸੁਪਰੀਮ ਕੋਰਟ ਦੀ ਬਣਾਈ ਹੋਈ ਜਿਹੜੀ ਕਮੇਟੀ ਹੈ, ਉਹਦੇ ਨਾਲ ਐਸਕੇਐਮ ਦੀ 3 ਤਰੀਕ ਦੀ ਮੀਟਿੰਗ ਤੈਅ ਹੋ ਗਈ ਹੈ, ਗੱਲ ਵੀ ਬਾਤ ਹੋਏਗੀ। ਪਰ ਜਿਹੜਾ ਖਨੌਰੀ ਬਾਰਡਰ ਤੇ ਇਸ ਵਕਤ ਦਾ ਮਾਹੌਲ ਹੈ, ਉਹ ਪੂਰਾ ਗਹਿਮਾ ਗਹਿਮੀ ਵਾਲਾ ਹੈ, ਕਿਉਂਕਿ ਪੰਜਾਬ ਪੁਲਿਸ, ਪੰਜਾਬ ਸਰਕਾਰ ਜਿਹੜੀ ਆ, ਉਹ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਵਜਾਉਣ ਦੇ ਲਈ ਲਗਾਤਾਰ ਯਤਨ ਕਰ ਰਹੀ ਹੈ। ਪੰਜਾਬ ਪੁਲਿਸ ਦੇ ਜਿਹੜੇ ਐਕਸ ਏਡੀਜੀਪੀ ਜਸਕਰਨ ਸਿੰਘ ਨੇ, ਉਹ ਕੱਲ ਸ਼ਾਮ ਨੂੰ ਵੀ ਖਨੌਰੀ ਮੋਰਚੇ ਤੇ ਆਏ ਨੇ, ਕਿਸਾਨਾਂ ਨਾਲ ਮੀਟਿੰਗ ਕੀਤੀ ਆ, ਡੱਲੇਵਾਲ ਸਾਹਿਬ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਡੱਲੇਵਾਲ ਸਾਹਿਬ ਨੇ ਦੋ ਟੁੱਕ ਕਹਿ ਦਿੱਤਾ ਕਿ ਮੈਂ ਆਪਣੀ ਜਾਨ ਦੀ ਕੁਰਬਾਨੀ ਦੇ ਦਿਆਂਗਾ, ਪਰ ਕਿਸੇ ਵੀ ਸੂਰਤ ਦੇ ਵਿੱਚ ਮੰਗਾਂ ਦੀ ਪੂਰਤੀ ਤੋਂ ਬਿਨਾਂ ਮਰਨ ਵਰਤ ਨਹੀਂ ਛੱਡਾਂਗਾ। ਦੂਜੇ ਪਾਸੇ ਜਿਹੜਾ ਡੱਲੇਵਾਲ ਸਾਹਿਬ ਨੇ ਖੁਦ ਲਾਈਵ ਹੋ ਕੇ ਅੱਜ ਫੇਰ ਇਹ ਗੱਲਾਂ ਆਖੀਆਂ ਨੇ ਕਿ ਸਰਕਾਰ ਕਾਨੂੰਨ ਦੇ ਸਹਾਰੇ ਨਾਲ ਵੀ ਸਾਡੇ ਨਾਲ ਧੱਕਾ ਕਰਨਾ ਚਾਹੁੰਦੀ ਆ, ਜ਼ਬਰਦਸਤੀ ਕਰਨਾ ਚਾਹੁੰਦੀ ਆ। ਡੱਲੇਵਾਲ ਸਾਹਿਬ ਨੇ 2 ਦਿਨ ਪਹਿਲਾਂ ਲਾਈਵ ਹੋ ਕੇ ਸੁਪਰੀਮ ਕੋਰਟ ਨੂੰ ਸਿੱਧੇ ਤੇ ਵੱਡੇ ਸਵਾਲ ਕੀਤੇ। ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਤਾਂ ਉਮੀਦ ਸੀ ਕਿ ਸੁਪਰੀਮ ਕੋਰਟ ਕੇਂਦਰ ਸਰਕਾਰ ਤੇ ਸਖਤੀ ਕਰੇਗੀ ਤੇ ਉਹਨਾਂ ਨੂੰ ਮੰਗਾਂ ਮੰਨਣ ਲਈ ਕਹੇਗੀ, ਪਰ ਸੁਪਰੀਮ ਕੋਰਟ ਇੱਕ ਪਾਸੇ ਮੇਰੇ ਨਾਲ ਹਮਦਰਦੀ ਕਰ ਰਿਹਾ ਤੇ ਦੂਜੇ ਪਾਸੇ ਸਖਤੀ ਕਰਨ ਦੇ ਹੁਕਮ ਦੇ ਰਿਹਾ। ਡੱਲੇਵਾਲ ਸਾਹਿਬ ਨੇ ਕਿਹਾ, ਪਹਿਲੀ ਵਾਰ ਇਹੋ ਜਿਹੀ ਹਮਦਰਦੀ ਦੇਖ ਰਹੇ ਹਾਂ ਜਿਹਦੇ 'ਚ ਸਖਤੀ ਨਾਲ ਸਾਡਾ ਅੰਦੋਲਨ ਚੁਕਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਡੱਲੇਵਾਲ ਸਾਹਿਬ ਨੇ ਕਿਹਾ ਕਿ ਜੇਕਰ ਮੇਰੀ ਜਾਨ ਦੀ ਇੰਨੀ ਫਿਕਰ ਹੈ ਤਾਂ ਹੁਣ ਤੱਕ ਕਰਜ਼ੇ ਦੇ ਨਾਲ 7 ਲੱਖ ਤੋਂ ਵੱਧ ਕਿਸਾਨ ਜਿਹੜੇ ਆ ਉਹ ਖੁਦਕੁਸ਼ੀ ਕਰ ਗਏ, ਉਹਨਾਂ ਦੀ ਫਿਕਰ ਕਿਉਂ ਨਹੀਂ ਕੀਤੀ ਤੇ ਜਿਹੜੇ ਅੱਜ ਕਰ ਰਹੇ ਨੇ ਉਹਨਾਂ ਦੀ ਫਿਕਰ ਕਿਉਂ ਨਹੀਂ ਹੈ? ਡੱਲੇਵਾਲ ਨੇ ਕਿਹਾ ਕਿ ਅਸੀਂ ਸ਼ਾਂਤੀਪੂਰਵਕ ਲੜਾਈ ਲੜ ਰਹੇ ਹਾਂ, ਕਿਸੇ ਨੂੰ ਅਸੀਂ ਕੋਈ ਤੰਗ ਪਰੇਸ਼ਾਨ ਨਹੀਂ ਕਰ ਰਹੇ, ਤੇ ਫਿਰ ਵੀ ਜੇਕਰ ਸਾਡੇ ਉੱਪਰ ਇਹ ਹਮਲਾ, ਸਿੱਧਾ ਸ਼ਬਦ ਉਹਨਾਂ ਨੇ ਵਰਤਿਆ ਕਿ ਪੁਲਿਸ ਕਿਸੇ ਵੀ ਟਾਈਮ ਹਮਲਾ ਕਰ ਸਕਦੀ ਹੈ ਤੇ ਮੈਨੂੰ ਚੱਕ ਕੇ ਲਿਜਾ ਸਕਦੀ ਹੈ। ਤਾਂ ਪੁਲਿਸ ਜਿਹੜੀ ਹੈ ਉਹ ਲਗਾਤਾਰ ਆਪਣੇ ਯਤਨ ਜੁਟਾ ਰਹੀ ਹੈ ਕਿ ਕਿਸੇ ਤਰੀਕੇ ਨਾਲ ਡੱਲੇਵਾਲ ਸਾਹਿਬ ਨੂੰ ਮਨਾਇਆ ਜਾਵੇ, ਉਸ ਨੂੰ ਹਸਪਤਾਲ ਲੈ ਕੇ ਜਾਇਆ ਜਾਵੇ, ਕਿਉਂਕਿ ਕੱਲ 31 ਦਸੰਬਰ ਹੈ ਤੇ ਕੱਲ ਨੂੰ ਫੇਰ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੀ ਪੇਸ਼ੀ ਜਾਂ ਸੁਣਵਾਈ ਹੈ, ਕਿਉਂਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਸੀ ਕਿਸੇ ਵੀ ਤਰ੍ਹਾਂ ਡੱਲੇਵਾਲ ਨੂੰ ਹਸਪਤਾਲ ਲੈ ਕੇ ਜਾਓ। ਤਾਂ ਇਹਦੇ ਲਈ ਭਾਵੇਂ ਤੁਹਾਨੂੰ ਕੇਂਦਰ ਸਰਕਾਰ ਦੀ ਮਦਦ ਲੈਣੀ ਪਵੇ, ਉਹ ਲਵੋ, ਪਰ ਇਹਦੇ ਉੱਪਰ ਵੱਡੇ ਸਵਾਲ ਖੜੇ ਹੋਏ ਨੇ ਕਿ ਆਖਰ ਇਹ ਕੀ ਤਰੀਕਾ ਹੈ ਤੇ ਫਿਰ ਹੁਣ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕੀ ਕਰੇਗੀ? ਖਨੌਰੀ ਬਾਰਡਰ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਟਾਈਮ ਮੌਜੂਦ ਨੇ। ਡੱਲੇਵਾਲ ਦੇ ਦੁਆਲੇ ਘੇਰਾ ਕਾਫੀ ਮਜ਼ਬੂਤ ਕਰ ਦਿੱਤਾ ਗਿਆ। ਲਗਾਤਾਰ ਸਟੇਜ ਤੋਂ ਅਨਾਉਂਸਮੈਂਟ ਹੋ ਰਹੀ ਹੈ ਕਿ ਸਾਰੇ ਰਾਤ ਨੂੰ ਜਾਗਦੇ ਰਹੋ, ਕਿਸੇ ਵੀ ਟਾਈਮ ਡੱਲੇਵਾਲ ਸਾਹਿਬ ਨੂੰ, ਜਿਵੇਂ 26 ਨਵੰਬਰ ਨੂੰ ਉਹਨਾਂ ਨੂੰ ਚੁੱਕ ਕੇ ਲਿਜਾਇਆ ਗਿਆ ਸੀ ਤੇ ਡੀਐਮਸੀ ਲੁਧਿਆਣੇ ਦਾਖਲ ਕਰਵਾ ਦਿੱਤਾ ਗਿਆ ਸੀ। ਉਸ ਵਕਤ ਵੀ ਕਿਸਾਨਾਂ ਨੇ ਕਿਹਾ ਸੀਗਾ ਕਿ ਡੱਲੇਵਾਲ ਨੂੰ ਅਗਵਾ ਕੀਤਾ ਗਿਆ ਹੈ, ਉਸ ਨੂੰ ਨਜ਼ਰਬੰਦ ਕੀਤਾ ਗਿਆ ਹੈ। ਤਾਂ ਉਸ ਵਕਤ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਕਾਫੀ ਕਿਰਕਰੀ ਹੋਈ ਸੀ ਤੇ ਆਖਰ ਉਹਨਾਂ ਨੂੰ ਡੱਲੇਵਾਲ ਨੂੰ ਖੁਦ ਖਨੌਰੀ ਮੋਰਚੇ ਤੇ ਛੱਡਣ ਆਉਣਾ ਪਿਆ ਸੀ। ਉਸ ਤੋਂ ਬਾਅਦ ਹੁਣ ਜਦੋਂ ਖਨੌਰੀ ਮੋਰਚੇ ਦੇ ਉੱਪਰ ਸੁਪਰੀਮ ਕੋਰਟ ਆਪਰੇਟ ਕਰ ਰਿਹਾ, ਸੁਪਰੀਮ ਕੋਰਟ ਦੇ ਰਾਹੀਂ ਜਿਹੜੇ ਹੁਕਮ ਆ ਰਹੇ ਨੇ ਕਿ ਡੱਲੇਵਾਲ ਨੂੰ ਕਿਸੇ ਵੀ ਤਰੀਕੇ ਦੇ ਨਾਲ ਹਸਪੀਟਲ ਲੈ ਕੇ ਜਾਓ, ਉਹਨੂੰ ਦਾਖਲ ਕਰਵਾਓ, ਤਾਂ ਹੁਣ ਵੱਡਾ ਸਵਾਲ ਇਹ ਬਣ ਗਿਆ ਕਿ ਹੋਵੇਗਾ ਕੀ, ਬਣੇਗਾ ਕੀ, ਕਿਉਂਕਿ ਕਿਸਾਨ ਜਿਹੜੇ ਨੇ ਉਹ ਕਿਸੇ ਵੀ ਕੀਮਤ ਤੇ ਡੱਲੇਵਾਲ ਨੂੰ ਉੱਥੋਂ ਲਿਜਾਣ ਦੇਣ ਨਹੀਂ ਦੇਣਗੇ। ਦੂਜੇ ਪਾਸੇ ਡੱਲੇਵਾਲ ਸਾਹਿਬ ਖੁਦ ਵੀ ਇਹ ਕਹਿ ਰਹੇ ਨੇ ਕਿ ਕਿਸੇ ਵੀ ਕੀਮਤ ਤੇ ਮੈਂ ਨਾ ਮਰਨ ਵਰਤ ਛੱਡਾਂਗਾ, ਨਾ ਮੈਂ ਕਿਸੇ ਦੇ ਅੱਗੇ ਝੁਕਾਂਗਾ। ਤਾਂ ਫਿਰ ਬਣੇਗਾ ਕੀ? ਪੰਜਾਬ ਸਰਕਾਰ ਨੇ ਕਿ ਸੁਪਰੀਮ ਕੋਰਟ ਨੂੰ ਜਵਾਬ ਦੇਣਾ, ਸੁਪਰੀਮ ਕੋਰਟ ਸਖਤੀ ਨਾਲ ਕਹਿ ਰਹੀ ਹੈ, ਫਿਰ ਕੀ ਬਣੇਗਾ? ਕੀ ਇੱਥੇ ਕੋਈ ਬਹੁਤ ਵੱਡਾ ਹੰਗਾਮਾ ਹੋਏਗਾ? ਜੇਕਰ ਪੁਲਿਸ ਜ਼ਬਰਦਸਤੀ ਚੁੱਕਦੀ ਹੈ ਤਾਂ ਖਨੌਰੀ ਬਾਰਡਰ ਤੇ ਹਾਲਾਤ ਵੱਡੇ ਤੇ ਤਣਾਅਪੂਰਨ ਬਣ ਸਕਦੇ ਨੇ, ਕੁਝ ਵੀ ਹੋ ਸਕਦਾ ਹੈ। ਪੰਜਾਬ ਸਰਕਾਰ ਨੇ ਵੀ ਸੁਪਰੀਮ ਕੋਰਟ ਦੇ ਅੰਦਰ ਇਹ ਪੱਖ ਪੇਸ਼ ਕੀਤਾ ਹੈ। ਪੰਜਾਬ ਦੇ ਜਿਹੜੇ ਐਡਵੋਕੇਟ ਜਨਰਲ ਨੇ, ਉਹਨਾਂ ਨੇ ਇਹ ਆਖਿਆ ਕਿ ਇੱਕ ਜਾਨ ਬਚਾਉਣ ਦੇ ਲਈ ਅਸੀਂ ਕਈ ਸਾਰੀਆਂ ਜਾਨਾਂ ਦਾਅ ਤੇ ਕਿਵੇਂ ਲਾ ਦਈਏ, ਕਿਉਂਕਿ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਅੰਦਰ ਇਹ ਕਹਿ ਦਿੱਤਾ ਹੈ ਕਿ ਦੇਖੋ, ਕੁਝ ਵੀ ਹੋ ਸਕਦਾ ਹੈ, ਜੇਕਰ ਅਸੀਂ ਡੱਲੇਵਾਲ ਨੂੰ ਜ਼ਬਰਦਸਤੀ ਚੱਕਾਂਗੇ ਤਾਂ ਉੱਥੇ ਬਹੁਤ ਵੱਡਾ ਹੰਗਾਮਾ, ਲੜਾਈ ਤੇ ਬਹੁਤ ਵੱਡਾ ਖੂਨ ਖਰਾਬਾ ਹੋਣ ਦੀ ਸਥਿਤੀ ਬਣ ਸਕਦੀ ਹੈ। ਤੇ ਇਹ ਗੱਲ ਬਿਲਕੁਲ ਠੀਕ ਹੈ, ਕਿਉਂਕਿ ਕਿਸਾਨ ਵੀ ਆਪਣੀਆਂ ਮੰਗਾਂ ਤੇ ਅੰਦੋਲਨ ਦੇ ਉੱਪਰ ਦ੍ਰਿੜ ਨੇ ਔਰ ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਬੰਦ ਨੂੰ ਇੱਕ ਵੱਡਾ ਤੇ ਭਰਪੂਰ ਹੰਗਾਰਾ ਮਿਲਿਆ, ਤਾਂ ਇੱਥੇ ਕਿਸਾਨਾਂ ਦੀ ਸਥਿਤੀ ਜਿਹੜੀ ਆ ਉਹ ਲੋਕਾਂ ਦੀ ਹਮਾਇਤ ਦੇ ਪੱਖੋਂ ਹੋਰ ਮਜ਼ਬੂਤ ਹੁੰਦੀ ਨਜ਼ਰ ਆ ਰਹੀ ਹੈ। ਪਰ ਦੂਜੇ ਪਾਸੇ ਕੇਂਦਰ ਸਰਕਾਰ ਅਜੇ ਤੱਕ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਗੀ। ਕੇਂਦਰ ਸਰਕਾਰ ਨੇ ਹੁਣ ਤੱਕ ਕੋਈ ਗੱਲ ਕਿਸਾਨਾਂ ਨਾਲ ਚੱਜ ਨਾਲ ਕੀਤੀ ਨਹੀਂ ਕਈ ਮਹੀਨਿਆਂ ਤੋਂ। ਔਰ ਦੂਜੇ ਪਾਸੇ ਕੇਂਦਰ ਸਰਕਾਰ ਦੇ ਪਾਰਲੀਮੈਂਟ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਸੀ ਸੁਪਰੀਮ ਕੋਰਟ ਦੁਆਰਾ। ਸੁਪਰੀਮ ਕੋਰਟ ਦੀ ਬਣਾਈ ਪਾਰਲੀਮੈਂਟਰੀ ਕਮੇਟੀ ਨੇ ਵੀ ਸੁਪਰੀਮ ਕੋਰਟ ਦੇ ਅੰਦਰ ਇਹ ਰਿਪੋਰਟ ਦੇ ਦਿੱਤੀ ਹੋਈ ਹੈ ਕਿ ਕਿਸਾਨਾਂ ਦੀਆਂ ਮੰਗਾਂ ਵਾਜਬ ਨੇ, ਜਾਇਜ਼ ਨੇ ਔਰ ਇਹਨਾਂ ਦੀਆਂ ਮੰਗਾਂ ਤੇ ਗੌਰ ਕਰਨੀ ਬਣਦੀ ਹੈ। ਪਰ ਇਹਦੇ ਬਾਵਜੂਦ ਵੀ ਹੁਣ ਤੱਕ ਕੇਂਦਰ ਸਰਕਾਰ ਨੇ ਕੋਈ ਗੌਰ ਨਹੀਂ ਕੀਤੀ। ਪਰ ਹੁਣ ਸਥਿਤੀ ਜਿਸ ਕਿਸਮ ਦੀ ਬਣ ਚੁੱਕੀ ਹੈ, ਅਗਲਾ ਮੋੜ ਕੀ ਆਵੇਗਾ, ਇਹ ਵੇਖਣਾ ਵਾਚਣਾ ਬਰੀਕੀ ਨਾਲ ਬਣਦਾ ਹੈ। ਕਿਸਾਨ ਅੰਦੋਲਨ ਕੱਲੇ ਕਿਸਾਨਾਂ ਦਾ ਨਹੀਂ ਹੈ। ਇੱਥੇ ਮੈਂ ਭੁਲੇਖਾ ਕੱਢ ਦੇਣਾ ਚਾਹਣਾ ਉਹਨਾਂ ਸਾਰੇ ਭੈਣਾਂ ਭਰਾਵਾਂ ਦਾ ਜਿਹੜੇ ਸ਼ਹਿਰਾਂ 'ਚ ਬੈਠੇ ਨੇ ਜਾਂ ਜਿਹੜੇ ਸਾਡੇ ਮਜ਼ਦੂਰ ਭਾਈਚਾਰੇ ਦੇ ਭੈਣਾਂ ਭਰਾ ਨੇ। ਕਈਆਂ ਨੂੰ ਇੰਜ ਲੱਗਦਾ ਕਿ ਸਾਨੂੰ ਕੀ ਲੱਗੇ, ਇਹ ਮੰਗਾਂ ਕਿਸਾਨਾਂ ਦੀਆਂ ਤੇ ਸਾਨੂੰ ਇਹਦੇ ਨਾਲ ਕੀ ਮਤਲਬ ਹੈ। ਪਰ ਇੱਕ ਗੱਲ ਕੰਨ ਖੋਲ ਕੇ ਸਮਝ ਤੇ ਸੁਣ ਲੈਣੀ ਚਾਹੀਦੀ ਹੈ, ਜੇਕਰ ਖੇਤੀ ਤੇ ਖੇਤ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚਲੇ ਗਏ ਤਾਂ ਰੋਟੀ ਤਾਂ ਸਾਰਿਆਂ ਨੇ ਖਾਣੀ ਹੈ, ਰੋਟੀ ਨਹੀਂ ਤਾਂ ਚੌਲ ਖਾਣੇ ਆ। ਤਾਂ ਫਿਰ ਇਹ ਜਿਹੜੇ ਚੌਲ ਤੇ ਕਣਕ ਅੱਜ 23-24 ਰੁਪਏ ਕਿਲੋ ਮਿਲਦੀ ਆ, ਜੇ ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚਲੀ ਗਈ ਤਾਂ 150, 175 ਨੂੰ ਕਿਲੋ ਉਹ ਵੇਚਣਗੇ। ਉਸੇ ਤਰ੍ਹਾਂ ਜਿਵੇਂ ਕਿਸਾਨ ਦੇ ਖੇਤ 'ਚ ਲੱਗੀ ਛੱਲੀ 3 ਰੁਪਏ ਤੋਂ 5 ਰੁਪਏ ਦੀ ਹੁੰਦੀ ਆ, ਪਰ ਜਦੋਂ ਉਹ ਛੱਲੀ ਤੋੜ ਕੇ ਪੈਕਿੰਗ ਕਰਕੇ ਮਾਲ 'ਚ ਰੱਖ ਲੈਂਦੇ ਨੇ ਤਾਂ ਉਹੀ ਛੱਲੀ ਦਾ ਰੇਟ 170 ਰੁਪਏ ਲਿਖਿਆ ਜਾਂਦਾ। ਸੇਮ ਇਸੇ ਤਰ੍ਹਾਂ, ਉਸੇ ਤਰ੍ਹਾਂ ਜਿਵੇਂ ਕਿਸਾਨ ਦੇ ਖੇਤ 'ਚੋਂ ਆਲੂ ਤੇ ਗੰਢੇ 3 ਜਾਂ 4 ਰੁਪਏ ਕਿਲੋ ਜਾਂਦੇ ਨੇ ਤੇ ਉਹਨਾਂ ਨੂੰ ਜਦੋਂ ਵਪਾਰੀ ਖਰੀਦ ਕੇ ਸਟੋਰ ਕਰ ਲੈਂਦਾ ਤਾਂ 3 ਮਹੀਨਿਆਂ ਬਾਅਦ ਜਦੋਂ ਕੱਢਦਾ ਤਾਂ ਉਹ 70 ਰੁਪਏ, 60 ਰੁਪਏ ਕਿਲੋ ਵਿਕਦੇ ਨੇ। ਇਸੇ ਹੀ ਤਰ੍ਹਾਂ ਜਦ ਇਹ ਅਨਾਜ ਵੀ ਉਹਨਾਂ ਦੇ ਹੱਥਾਂ 'ਚ ਸੁਰੱਖਿਅਤ ਹੋ ਗਿਆ ਤਾਂ ਫਿਰ ਰੋਟੀ ਤੇ ਚੌਲ ਇਹ ਵੀ ਅੱਖਾਂ 'ਚੋਂ ਪਾਣੀ ਕਢਾਉਣਗੇ। ਔਰ ਇਹ ਜਿਹੜਾ ਸੱਚ ਆ, ਇਹ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਹੈ। ਭਾਵੇਂ ਤੁਸੀਂ ਕਿਸਾਨ ਹੋ, ਭਾਵੇਂ ਮਜ਼ਦੂਰ ਹੋ, ਭਾਵੇਂ ਬੇਰੁਜ਼ਗਾਰ ਹੋ ਤੇ ਭਾਵੇਂ ਦੁਕਾਨਦਾਰ ਹੋ, ਜਿਹਨੂੰ ਇਹ ਸਮੇਂ ਦਾ ਸੱਚ ਸਮਝ ਨਹੀਂ ਆਇਆ, ਉਹ ਫਿਰ ਪੀਛੇ ਪਛਤਾਇਆ ਕਿਆ ਹੋਤ, ਜਬ ਚਿੜੀਆ ਚੁਗ ਗਈ ਖੇਤ ਵਾਲੀ ਸਥਿਤੀ ਆਉਣ ਵਾਲੇ ਟਾਈਮ ਦੇ ਵਿੱਚ ਬਣ ਸਕਦੀ ਹੈ। ਔਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਬੰਦ ਕੀਤਾ ਹੋਇਆ ਪੂਰਾ ਪੰਜਾਬ। ਅੱਜ ਪੰਜਾਬ ਦੇ ਅੰਦਰ ਜਿਹੜੇ ਜਿੰਨੇ ਵੀ ਤਬਕੇ ਸੀ, ਸਭ ਨੇ ਇੱਕ ਤਰ੍ਹਾਂ ਨਾਲ ਪੰਜਾਬ ਬੰਦ ਦਾ ਸਮਰਥਨ ਕੀਤਾ। ਔਰ ਇਹ ਸਮਰਥਨ ਕਿਸੇ ਸਿਆਸਤ ਤੋਂ ਪ੍ਰੇਰਿਤ ਨਹੀਂਗਾ। ਬਹੁਤ ਸਾਰੇ ਲੋਕਾਂ ਨੂੰ ਇੰਜ ਲੱਗਣ ਲੱਗ ਗਿਆ, ਸਮਝ ਆਉਣ ਲੱਗ ਗਿਆ ਕਿ ਖੇਤੀ ਨਾਲ, ਕਿਸਾਨੀ ਨਾਲ ਸਾਡਾ ਢਿੱਡ ਜੁੜਿਆ ਤੇ ਇਸ ਕਰਕੇ ਜੇਕਰ ਅਸੀਂ ਸਾਥ ਨਹੀਂ ਦੇਵਾਂਗੇ ਤਾਂ ਜੇਕਰ ਕਿਸਾਨੀ ਮਰਦੀ ਹੈ, ਕਾਰਪੋਰੇਟ ਘਰਾਣਿਆਂ ਦੇ ਹੱਥਾਂ ਜਾਂਦੀ ਹੈ, ਤਾਂ ਸਾਰੇ ਮਾਂਜੇ ਜਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਿਸਾਨ ਨੇ ਉਹ ਬੰਦ ਕਰਕੇ ਖੜੇ ਨੇ, ਪਰ ਜਦੋਂ ਕੋਈ ਐਂਬੂਲੈਂਸ ਆ ਰਹੀ ਹੈ, ਤੁਸੀਂ ਦੇਖੋ ਐਂਬੂਲੈਂਸ ਆਈ ਹੈ ਤਾਂ ਉਹਨੂੰ ਰਸਤਾ ਦਿੱਤਾ ਜਾ ਰਿਹਾ, ਤੁਰੰਤ ਰਸਤਾ ਦਿੱਤਾ ਜਾ ਰਿਹਾ। ਹੁਣੇ ਹੁਣੇ ਇੱਕ ਬਰਾਤ ਆਈ ਹੈ, ਕਿਸਾਨਾਂ ਨੇ ਉਸ ਬਰਾਤ ਨੂੰ ਆਪ ਟਰਾਲੀ ਪਾਸੇ ਕਰਕੇ ਕੱਢਿਆ। ਕਿਸੇ ਵੀ ਤਰ੍ਹਾਂ ਕਿਸਾਨ ਦਿੱਲੀ ਅੰਦੋਲਨ ਵੇਲੇ ਵੀ ਤੇ ਅੱਜ ਵੀ ਨਾ ਕੋਈ ਹੁੱਲੜਬਾਜ਼ੀ ਕਰ ਰਹੇ ਨੇ, ਨਾ ਕੋਈ ਤੰਗ ਪਰੇਸ਼ਾਨ ਕਰ ਰਹੇ ਨੇ, ਨਾ ਕਿਸੇ ਤਰ੍ਹਾਂ ਦਾ ਕੋਈ ਹੋਰ ਗਲਤ ਤਰੀਕਾ ਅੰਦੋਲਨ ਦਾ ਅਪਣਾ ਰਹੇ ਨੇ। ਦਿੱਲੀ ਅੰਦੋਲਨ ਨੇ ਇਹ ਸਾਬਤ ਕਰ ਦਿੱਤਾ ਸੀਗਾ ਕਿ ਪੰਜਾਬ ਦੇ ਖੇਤਾਂ ਦੇ ਪੁੱਤ ਇੱਕ ਬੜਾ ਹੀ ਡਿਸਪਲਿਨ ਬੰਦ, ਇੱਕ ਬੜਾ ਹੀ ਜਾਬਤਾ ਬੰਦ ਅੰਦੋਲਨ ਜਿਹੜਾ ਉਹ ਕਰਨਾ ਜਾਣਦੇ ਨੇ ਔਰ ਉਹ ਅੰਦੋਲਨ ਕੀਤਾ, ਜਿੱਤਿਆ, ਤਿੰਨ ਕਾਨੂੰਨ ਵਾਪਸ ਕਰਾਏ ਸੀ। ਪਰ ਹੁਣ ਉਹ ਤਿੰਨ ਕਾਨੂੰਨਾਂ ਦਾ ਖਰੜਾ ਦੁਬਾਰਾ ਵਾਪਸ ਸੂਬਿਆਂ ਨੂੰ ਆ ਚੁੱਕਾ ਹੈ। ਉਹਦੇ ਉੱਪਰ ਜਿਹੜਾ ਐਸਕੇਐਮ ਹੈ, ਕੱਲ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਨੇ ਐਲਾਨ ਕੀਤਾ ਕਿ 4 ਤਰੀਕ ਨੂੰ ਹਰਿਆਣਾ ਦੇ ਟੋਹਾਣਾ ਦੇ ਵਿੱਚ ਉਹ ਵੱਡਾ ਕਿਸਾਨਾਂ ਦਾ ਇਕੱਠ ਕਰਨਗੇ ਤੇ 9 ਤਰੀਕ ਨੂੰ ਪੰਜਾਬ ਦੇ ਮੋਗਾ ਦੇ ਵਿੱਚ ਉਹ ਕਿਸਾਨਾਂ ਦਾ ਵੱਡਾ ਇਕੱਠ ਕਰਨਗੇ ਔਰ ਜਿਹੜਾ ਨਵਾਂ ਖਰੜਾ ਆਇਆ ਉਹਦੇ ਖਿਲਾਫ। ਔਰ ਜੋਗਿੰਦਰ ਸਿੰਘ ਉਗਰਾਹਾਂ ਨੇ ਸਿੱਧਾ ਨਾਂ ਲੈ ਕੇ ਕਿਹਾ ਕਿ ਡੱਲੇਵਾਲ ਹੋਰਾਂ ਨੂੰ ਕੇਂਦਰ ਤੇ ਸੂਬਾ ਸਰਕਾਰਾਂ ਨਹੀਂ ਗੋਲ ਰਹੀਆਂ ਤੇ ਅਸੀਂ ਲਗਾਤਾਰ ਹੁਣ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਉਤਰੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਅੰਦੋਲਨ ਕਿਸ ਪਾਸੇ ਕਰਵਟ ਲੈਂਦਾ, ਇਹ ਟਿਕਟਿਕੀ ਲਾ ਕੇ ਦੇਖਣ ਦੀ ਲੋੜ ਹੈ।
ਵੀ ਬੜੇ ਸੁਚਾਰੂ ਢੰਗ ਨਾਲ, ਨਿਮਰਤਾ ਦੇ ਨਾਲ ਸਾਡਾ ਅੱਜ ਦਾ ਜਿਹੜਾ ਬੰਦ ਦਾ ਪ੍ਰੋਗਰਾਮ ਸੀਗਾ, ਉਹ ਸਿਰੇ ਚੜਿਆ। ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਇਸ ਬੰਦ ਦੇ ਵਿੱਚ ਸਮਰਥਨ ਦਿੱਤਾ ਨਿਰਵਿਘਨ। ਕੋਈ ਲੜਾਈ ਨਹੀਂ, ਝਗੜਾ ਨਹੀਂ, ਕੋਈ ਤੂੰ ਨਹੀਂ ਮੈਂ ਨਹੀਂ। ਆਮ ਜ਼ਿਆਦਾਤਰ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਆਉਂਦੀਆਂ ਤੂੰ ਤੂੰ ਮੈਂ ਵਾਲੀਆਂ, ਪਰ ਸਾਡੇ ਕੋਲੇ ਅਜਿਹੀ ਕੋਈ ਘਟਨਾਵਾਂ ਨਹੀਂ ਆਏਗੀ। ਅਸੀਂ ਸਾਦਿਕ ਤੋਂ ਲੈ ਕੇ ਜੰਡ ਸਾਹਿਬ ਤਕਰੀਬਨ ਸਾਰੇ ਹਲਕਿਆਂ 'ਚ ਜਾ ਕੇ ਆਏ ਹਾਂ। ਬਹੁਤ ਵਧੀਆ ਬੰਦ ਦਾ ਸਮਰਥਨ ਮਿਲਿਆ, ਧੰਨਵਾਦ ਕਰਦੇ ਹਾਂ ਅਸੀਂ, ਬਿਲਕੁਲ ਸ਼ਾਂਤੀਪੂਰਵਕ।